ਕਹਿੰਦੇ ਨੇ ਕਿ ਪਿਆਰ ਸੱਚਾ ਹੋਵੇ ਤਾਂ ਉਸ ਨੂੰ ਪਾਉਣ ਲਈ ਕੁਝ ਨਾ ਕੁਝ ਅਲੱਗ ਕਰਨਾ ਪੈਂਦਾ ਹੈ। ਸੋ ਅਜਿਹਾ ਹੀ ਇੱਕ ਮਾਮਲਾ, ਅਜਿਹਾ ਇੱਕ ਵਾਕਿਆ ਸਾਹਮਣੇ ਆਇਆ ਜਲੰਧਰ ਦੇ ਢਿਲਵਾਂ ਨਜ਼ਦੀਕ ਇੱਕ ਰਿਜ਼ੋਰਟ ਤੋਂ, ਜਿੱਥੇ ਇੱਕ ਬਿਜ਼ਨਸਮੈਨ ਜੋ ਆਪਣੇ ਪਿਆਰ ਨੂੰ ਵਿਆਹੁਣ ਦੇ ਲਈ Helicopter ਦੇ ਉੱਪਰ ਆਉਂਦਾ ਹੈ। ਸੋ ਦੱਸ ਦਈਏ ਕਿ ਸਤਾਰਾਂ ਸਾਲ ਤੋਂ ਇਹ ਜਿਹੜਾ ਉਹਨਾਂ ਦਾ ਪਿਆਰ ਸੀ ਔਰ ਅੱਜ ਵਿਆਹ ਦੇ ਬੰਧਨ ਦੇ ਵਿੱਚ ਬੱਝਿਆ ਗਿਆ ਸੀ। ਸੋ ਉਸ ਵੇਲੇ ਲੋਕ ਵੀ ਹੈਰਾਨ ਹੋ ਗਏ ਔਰ ਲੋਕਾਂ ਦੀ ਭੀੜ ਇੱਕਦਮ ਇਕੱਠਾ ਹੋ ਗਈ ਜਦੋਂ ਉਹਨਾਂ ਨੇ ਰਿਜ਼ੋਰਟ ਦੇ ਵਿੱਚ ਇੱਕ Helicopter ਉਤਰਦਾ ਵੇਖਿਆ। ਸੋ ਇਹ ਬਿਜ਼ਨਸਮੈਨ ਸੁਖਵਿੰਦਰ ਸਿੰਘ ਅ, ਦੱਸਿਆ ਜਾ ਰਿਹਾ, ਜੋ ਕਿ ਜਲੰਧਰ ਦੇ ਨਜ਼ਦੀਕ ਅ, ਨਕੋਦਰ ਦੇ ਬਾਠ ਕਲਾਂ ਦਾ ਰਹਿਣ ਵਾਲਾ ਹੈ ਔਰ ਆਪਣੀ ਪ੍ਰੇਮਿਕਾ ਜਿਸ ਨੂੰ ਵਿਆਹੁਣ ਦੇ ਲਈ ਇਹ Helicopter ਦੇ ਵਿੱਚ ਆਇਆ। ਸੋ ਸਤਾਰਾਂ ਸਾਲ ਤੋਂ ਇਹ ਪਿਆਰ ਇਹਨਾਂ ਦਾ ਚੱਲ ਰਿਹਾ ਸੀ ਔਰ ਇੱਕ ਵੱਖਰਾ ਤਰੀਕਾ ਜਿਹੜਾ ਉਸਨੇ ਆਪਣੇ ਜੀਵਨ ਸਾਥੀ ਨੂੰ ਲੈ ਕੇ ਜਾਣ ਦੇ ਲਈ ਅਪਣਾਇਆ। ਸੋ ਹੁਣ ਗੱਲ ਕਰਾਂਗੇ ਕਿ ਜਿੱਥੇ ਇੱਕ ਵੱਖਰੇ ਤਰੀਕੇ ਦੇ ਨਾਲ ਇਹ ਸੁਖਵਿੰਦਰ ਸਿੰਘ, ਜੋ ਕਿ ਇੱਕ ਬਿਜ਼ਨਸਮੈਨ ਹੈ, ਵਿਆਹੁਣ ਦੇ ਲਈ ਆਪਣੇ ਜੀਵਨ ਸਾਥੀ ਨੂੰ ਆਇਆ। ਸੋ ਗੱਲ ਕਰਾਂਗੇ ਕਿ ਇਸ Helicopter ਦੇ ਉੱਪਰ ਕਿੰਨਾ ਖਰਚਾ ਕੀਤਾ ਗਿਆ। ਸੋ ਜਿਹੜੇ Helicopter ਦੇ ਅ, ਮਾਲਕ ਨੇ, ਜਿਨ੍ਹਾਂ ਵੱਲੋਂ ਅਰੇਂਜ ਕੀਤਾ ਗਿਆ ਸੀ, ਉਹਨਾਂ ਦੇ ਦੱਸਣ ਮੁਤਾਬਕ ਕਿ ਲਗਭਗ ਛੇ ਲੱਖ ਦੇ ਕਰੀਬ ਜਿਹੜਾ ਖਰਚਾ ਤਿੰਨ ਸਿਲੈਕਟ ਦੇ ਵਿੱਚ ਆ ਜਾਂਦਾ ਹੈ।